Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਮਹਾਨ ਯੁੱਗ ਪੁਰਸ਼ ਅਤੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ 134ਵੀਂ ਜਨਮ ਸ਼ਤਾਬਦੀ ਦੇ ਸਬੰਧ ਵਿੱਚ ਭਗਤ ਚੇਤਨ ਦੇਵ ਸਰਕਾਰੀ ਬੀਐਡ ਕਾਲਜ ਫਰੀਦਕੋਟ ਵਿਖੇ ਜ਼ਿਲ੍ਹਾ ਪੱਧਰੀ ਸਮਾਗਮ 'ਚ ਸ਼ਿਰਕਤ ਕੀਤੀ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਹਰੇਕ ਸਰਕਾਰੀ ਦਫ਼ਤਰ ਵਿੱਚ ਲਗਾਈਆਂ, ਤਾਂ ਜੋ ਲੋਕ ਉਹਨਾਂ ਤੋਂ ਪ੍ਰੇਰਣਾ ਲੈਣ। ਪੰਜਾਬ ਸਰਕਾਰ ਵੱਲੋਂ ਪਿਛਲੇ ਸਮੇਂ ਤੋਂ ਗਰੀਬ ਪਛੜੇ ਵਰਗਾਂ ਦੀ ਬੰਦ ਪਈ ਸਕਾਲਰਸ਼ਿਪ ਤੇ ਹੋਰ ਸਕੀਮਾਂ ਨੂੰ ਵੀ ਮੁੜ ਤੋਂ ਸ਼ੁਰੂ ਕੀਤਾ ਗਿਆ ਹੈ, ਤਾਂ ਜੋ ਇਸ ਵਰਗ ਦੇ ਬੱਚਿਆਂ ਨੂੰ ਇਸ ਤੋਂ ਵੱਧ ਤੋਂ ਵੱਧ ਲਾਭ ਮਿਲ ਸਕੇ। ਏਜੀ ਦਫ਼ਤਰ ਵਿੱਚ ਵੀ ਰਾਖਵਾਂਕਰਨ ਨੂੰ ਲਾਗੂ ਕੀਤਾ ਗਿਆ ਹੈ ਅਤੇ ਗਰੀਬ ਵਰਗ ਦੀ ਭਲਾਈ ਲਈ ਹੋਰ ਸਹੂਲਤਾਂ ਵੀ ਸ਼ੁਰੂ ਕੀਤੀਆਂ ਗਈਆਂ ਹਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈ ਭੀਮ! ਜੈ ਭਾਰਤ! ਜੈ ਭੀਮ!
ਜੈ ਭੀਮ! ਜੈ ਭੀਮ! ਜੈ ਭੀਮ! ਜੈ ਭੀਮ! ਜੈ ਭੀਮ! ਬੋਲੇ ਸੋ ਨਿਹਾਲ। ਜਦੋਂ ਭੀਮ ਰਾਓ ਅੰਬੇਦਕਰ ਜੀ ਦੀ, ਬਾਬਾ ਸਾਹਿਬ ਦੀ ਜੈ ਹੋਊਗੀ, ਕੁਲਤਾਰ ਸਿੰਘ ਦੀ ਵਿੱਚ ਹੀ ਜੈ ਆ, ਬੇਫਿਕਰ ਹੋ।
ਪੰਜਾਬ ਸਰਕਾਰ ਜਿੰਦਾਬਾਦ।
ਬਹੁਤ ਬਹੁਤ ਧੰਨਵਾਦ। ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਦੇ ਮੌਕੇ ਤੇ ਕੋਟਕਪੂਰੇ ਦੇ ਵਿੱਚ ਗੁਰੂ ਪਾਤਸ਼ਾਹ ਦੀ ਬੜੀ ਕਿਰਪਾ ਹੋਈ ਹੈ। ਅੱਜ ਇੱਥੇ ਸਾਡੇ ਬੱਚਿਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਭਾਗ ਲਿਆ, ਸਾਡੀਆਂ ਬੀਬੀਆਂ ਨੇ ਭਾਗ ਲਿਆ, ਜਿਹੜੀ ਕਿ ਬਾਬਾ ਸਾਹਿਬ ਦਾ ਪਹਿਲਾ ਪੈਰਾਮੀਟਰ ਸੀ ਤਰੱਕੀ ਦਾ, ਸਮਾਜ ਦੀ ਤਰੱਕੀ ਦਾ। ਜਿੱਥੇ ਬੀਬੀਆਂ ਅੱਗੇ ਹੋਣਗੀਆਂ, ਸਮਝ ਲਓ ਸਮਾਜ ਨੇ ਤਰੱਕੀ ਕਰ ਲਈ। ਸੋ ਸਾਡੇ ਕੋਟਕਪੂਰੇ ਦਾ ਸਮਾਜ ਤਰੱਕੀ ਤੇ ਹੈ ਔਰ ਇਹਦੇ ਵਿੱਚ ਤੁਹਾਡੀ ਬਖਸ਼ੀ ਹੋਈ ਤਾਕਤ ਵਿੱਚੋਂ, ਤੁਹਾਡੇ ਬਖਸ਼ੇ ਹੋਏ ਖਜ਼ਾਨੇ ਵਿੱਚੋਂ 5 ਲੱਖ ਦਾ ਚੈੱਕ ਮੈਂ ਅੱਜ ਭੇਟ ਕਰ ਚੱਲਿਆ, ਜਿਹੜੀ ਇੱਥੇ ਲਾਇਬ੍ਰੇਰੀ ਬਣਾਉਣੀ ਬਾਬਾ ਸਾਹਿਬ ਦੀ ਯਾਦ ਦੇ ਵਿੱਚ, ਤਾਂ ਕਿ ਬੱਚੇ ਅੱਗੇ ਪੜ੍ਹਨ ਔਰ ਤਕੜੇ ਹੋਣ, ਔਰ 10 ਲੱਖ ਰੁਪਇਆ ਹੋਰ ਐਲਾਨ ਕਰ ਦਿੱਤਾ।
ਸਰ, ਪੰਜਾਬ ਦੇ ਵਿੱਚ ਕਈ ਥਾਂ
ਦੇਖੋ, ਸਰਕਾਰ ਇਸ ਗੱਲ ਲਈ ਪੂਰੀ ਸੰਵੇਦਨਸ਼ੀਲ ਹੈ, ਪਰ ਇਹ ਬੇਅਦਬੀ ਕਰ ਨਹੀਂ ਸਕਦੇ, ਇਹ ਤਾਂ ਰਾਜਨੀਤਿਕ ਗੱਲ ਹੈ। ਇਹ ਵੋਟਾਂ ਖਾਤਰ ਲੋਕਾਂ ਨੂੰ ਲੜਾਉਣ ਦੀ ਕਹਾਣੀ ਹੈ। ਉਹਨਾਂ ਦਾ ਬੁੱਤ ਸਾਡੇ ਦਿਲਾਂ 'ਚ ਲੱਗਿਆ, ਆਜੋ ਤੋੜ ਲਓ।